ਜੋਸ਼ ਵਿੱਚ ਕੀਤਾ ਗਿਆ ਅਪਰਾਧ ਹੋਸ਼ ਵਿੱਚ ਆਉਣ 'ਤੇ ਚਿੰਤਤ ਕਰ ਦਿੰਦਾ ਹੈ। ਚੰਗੇ ਲੋਕਾਂ ਦੀ ਇੱਕ ਖਾਸ ਗੱਲ ਇਹ ਹੁੰਦੀ ਹੈ ਕਿ ਉਹ ਤੁਹਾਡੇ ਬੁਰੇ ਸਮੇਂ ਵਿੱਚ ਵੀ ਤੁਹਾਡੇ ਨਾਲ ਚੰਗੇ ਹੁੰਦੇ ਨੇ। ਅੱਖਾਂ ਵਿੱਚੋਂ ਗਿਰੇ ਹੰਝੂ ਤੇ ਨਜ਼ਰਾਂ ਤੋਂ ਗਿਰੇ ਲੋਕ ਕਦੇ ਵਾਪਸ ਨਹੀਂ ਉੱਠਦੇ। ਮੁਹੱਬਤ ਖੁਦ ਦੱਸਦੀ ਹੈ ਕਿ ਕਿੱਥੇ ਕਿਸ ਦਾ ਅੱਡਾ ਹੈ, ਕਿਸ ਨੂੰ ਅੱਖਾਂ ਵਿੱਚ ਰੱਖਣਾ ਹੈ, ਕਿਸ ਨੂੰ ਦਿਲ ਵਿੱਚ ਵਸਾਉਣਾ ਹੈ। ਦਿਲ ਤੋਂ ਵੱਡੀ ਕੋਈ ਕਬਰ ਨਹੀਂ ਹੁੰਦੀ, ਹਰ ਰੋਜ਼ ਕੋਈ ਨਾ ਕੋਈ ਅਹਿਸਾਸ ਦਫ਼ਨ ਹੋ ਜਾਂਦਾ ਹੈ। ਕਿਸੇ ਨੂੰ ਟੁੱਟ ਕੇ ਚਾਹਿਓ, ਪਰ ਆਦਤ ਨਾ ਬਣਾਇਓ, ਕਿਉਂਕਿ ਆਦਤ ਬਣਨ 'ਤੇ ਇਨਸਾਨ ਅਕਸਰ ਟੁੱਟ ਜਾਂਦਾ ਹੈ। ਤੁਹਾਨੂੰ ਚਾਹੁਣ ਵਾਲਾ ਇਨਸਾਨ ਜਦੋਂ ਬਾਰ-ਬਾਰ ਬਹਾਨੇ ਬਣਾਉਣ ਲੱਗੇ ਤਾਂ ਸਮਝ ਜਾਇਓ ਕਿ ਇਹ ਮੁਮਕਿਨ ਹੈ ਕਿ ਉਸਦਾ ਦਿਲ ਤੁਹਾਡੇ ਨਾਲ ਭਰ ਗਿਆ।